ਔਰ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ ਕਿ shortly we'll expand the state executive body and also we will be going into the process of appointing district president so that the the ਜਿਹੜੀ ਪਾਰਟੀ ਡਿਫੰਕਟ ਪਈ ਸੀਗੀ, ਜਿਹੜੀ ਪਾਰਟੀ ਸਤਾਰਾਂ ਮਹੀਨਿਆਂ ਵਿੱਚ ਸਹਿਕ ਰਹੀ ਸੀ, ਜਿਹੜੀ ਪਾਰਟੀ ਉੱਨੀ ਸੌ ਵੋਟ ਤੇ ਆਣ ਕੇ ਟਿਕ ਗਈ ਸੀ, ਜਿਹੜੀ ਪਾਰਟੀ ਕੋਲ ਢਾਈ ਸੌ ਤਿੰਨ ਸੌ ਬੰਦਾ ਵੀ ਨਹੀਂ ਇਕੱਠਾ ਹੋਇਆ ਪਿਛਲੇ ਸਤਾਰਾਂ ਮਹੀਨਿਆਂ 'ਚ, ਅੱਜ ਤੁਹਾਡੇ ਸਾਰਿਆਂ ਦੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਨਾ ਸਿਰਫ ਬਠਿੰਡਾ, ਗੜਸ਼ੰਕਰ, ਈਸੜੂ ਕਾਨਫਰੰਸ ਵਿੱਚ ਸਮੇਤ ਸਾਡੇ ਸਾਰੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੀ ਤਾਦਾਦ ਵਿੱਚ ਲੋਕ ਦੇ ਰਹੇ ਨੇ। ਲੋਕ ਤੀਸਰਾ ਬਦਲ ਪੰਜਾਬ ਦੇ ਵਿੱਚ ਲੱਭ ਰਹੇ ਨੇ। ਅਸੀਂ ਉਹਨਾਂ ਨੂੰ ਤੀਸਰੇ ਬਦਲ ਵੱਲ ਨੂੰ ਲੈ ਕੇ ਜਾ ਰਹੇ ਹਾਂ। ਆਪਣੀ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਕੇ ਇਸ ਦਾ ਐਡਾ ਕੁ ਪਲੇਟਫਾਰਮ ਸਟਰੋਂਗ ਕਰ ਦੇਣਾ ਕਿ ਦੋਨੋਂ ਰਵਾਇਤੀ ਪਾਰਟੀਆਂ ਤੋਂ ਪੰਜਾਬ ਦੇ ਲੋਕਾਂ ਨੂੰ ਨਿਜਾਤ ਦਵਾਈ ਜਾ ਸਕੇ। ਦੋਨਾਂ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ ਨੇ ਪੰਜਾਬ ਨੂੰ ਜੋ ਅੱਜ ਇਸ ਦੀ ਸਥਿਤੀ ਹੈ, ਇਹਦੇ ਲਈ ਦੋਨੋਂ ਰਵਾਇਤੀ ਪਾਰਟੀਆਂ ਜ਼ਿੰਮੇਵਾਰ ਨੇ। ਇਸੇ ਲਈ ਤੀਸਰੇ ਬਦਲ ਦੀ ਹੋਰ ਤੇਜ਼ੀ ਦੇ ਨਾਲ ਲੋਕਾਂ 'ਚ ਉਮੀਦ ਹੋਈ ਆ। ਜ਼ਮੀਨ ਤੋਂ ਬਹੁਤ ਵੱਡੀ ਆਵਾਜ਼ ਤੀਸਰੇ ਬਦਲ ਦੀ ਜਿਹੜੀ ਆ ਰਹੀ ਆ, ਉਸ ਦੀ ਜ਼ਿੰਮੇਵਾਰੀ ਅਸੀਂ ਸਾਰੇ ਸਮਝਦੇ ਹੋਏ ਇਹ ਸਾਰੇ ਕਦਮ ਜਿਹੜੇ ਨੇ ਪਾਰਟੀ ਵੱਲੋਂ ਅਸੀਂ ਚੁੱਕਣ ਜਾ ਕਿ ਕੀ ਦੋ ਤਿੰਨ ਲੀਡਰਾਂ ਦਾ ਏਕਾ ਪੰਜਾਬ ਵਾਸਤੇ ਜ਼ਰੂਰੀ ਆ ਕਿ ਪੌਣੇ ਤਿੰਨ ਕਰੋੜ ਆਬਾਦੀ ਦਾ ਏਕਾ ਲੋਕਤੰਤਰ ਵਿੱਚ ਜ਼ਿਆਦਾ ਜ਼ਰੂਰੀ ਆ। ਸਾਡਾ ਮੰਨਣਾ ਵਾ ਕਿ ਠੀਕ ਹੈ, ਹੁਣ ਥੋੜਾ ਜਿਹਾ ਆਪਸ ਵਿੱਚ ਸਾਡਾ ਤਕਰਾਰ ਹੋਇਆ, ਲੇਕਿਨ ਸਤਾਰਾਂ ਮਹੀਨੇ ਤਾਂ ਅਸੀਂ ਸਾਰੇ ਇਕੱਠੇ ਸੀਗੇ। ਮਾਨ ਸਾਹਿਬ ਨੂੰ ਮੌਕਾ ਮਿਲਿਆ, ਅਮਨ ਅਰੋੜੇ ਨੂੰ ਮੌਕਾ ਮਿਲਿਆ, ਪਟਿਆਲੇ ਵਾਲੇ ਨੂੰ ਮਿਲਿਆ, ਸੂਬੇਦਾਰ ਨੂੰ, ਅਸੀਂ ਸਾਰੇ ਇਕੱਠੇ ਹੀ ਸੀਗੇ। ਤੇ ਬੰਦਾ ਤਾਂ ਇਕੱਠਾ ਨਹੀਂ ਸੀ ਹੁੰਦਾ, ਤਿੰਨ ਸੌ ਵੀ, ਢਾਈ ਸੌ, ਚਾਰ ਸੌ, ਕੋਈ ਲੋਕਾਂ ਦੇ ਮੁੱਦੇ, ਚਾਹੇ ਮਾਈਨਿੰਗ ਦਾ ਮੁੱਦਾ ਵਾ, ਚਾਹੇ ਰਾਣੇ ਗੁਰਜੀਤ ਦਾ ਮੁੱਦਾ ਵਾ, ਚਾਹੇ ਡਰੱਗਸ ਦਾ ਮੁੱਦਾ ਵਾ, ਚਾਹੇ ਮਾਫੀਆ ਦਾ ਮੁੱਦਾ ਵਾ, ਚਾਹੇ ਹੋਰ ਕਰਪਸ਼ਨ ਦੇ ਮੁੱਦੇ ਨੇ, ਕੋਈ ਵੀ ਨਹੀਂ ਉੱਠਿਆ। ਔਰ ਕੀ ਪਾਰਟੀ ਲੀਡਰਾਂ ਦਾ ਏਕਾ ਰਵੇ ਪਰ ਵੋਟਾਂ ਪੈਣ ਉੱਨੀ ਸੌ? Is that what the people of Punjab want? No. People of Punjab want ਕਿ ਇੱਕ ਜ਼ਬਰਦਸਤ ਪਲੇਟਫਾਰਮ ਕ੍ਰੀਏਟ ਕੀਤਾ ਜਾਵੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਸ ਭ੍ਰਿਸ਼ਟ ਰਜੀਮ ਤੋਂ, ਇੱਕ ਇੱਕ ਟੋਟਲੀ ਕਰਪਟ ਸਿਸਟਮ ਤੋਂ ਲਿਬਰੇਟ ਕਰਾ ਸਕੇ। ਇਹ ਲੋਕ ਚਾਹੁੰਦੇ ਨੇ। ਸਾਡਾ ਮੰਨਣਾ ਵਾ ਸਾਡਾ ਮੰਨਣਾ ਕਿ ਜਿਹੜਾ ਬਠਿੰਡੇ ਦੀ ਕਨਵੈਨਸ਼ਨ ਹੋਈ ਆ, ਉਸ ਕਨਵੈਨਸ਼ਨ ਨੇ ਇੱਕ ਰਾਹ ਖੋਲਿਆ ਵਾ ਆਮ ਆਦਮੀ ਪਾਰਟੀ ਦੀ ਦੁਬਾਰਾ ਮਜ਼ਬੂਤੀ ਵਾਸਤੇ, ਉਸ ਦੇ ਰਿਵਾਈਵਲ ਵਾਸਤੇ।
ਔਰ ਖੜਾ ਹੋ ਗਿਆ ਪਲੇਟਫਾਰਮ, ਖੜਾ ਹੋ ਗਿਆ।
ਔਰ ਮੈਂ ਫਿਰ ਕਹਿੰਦਾ ਕਿ ਹੰਕਾਰ ਮਤ ਸਮਝਣਾ, ਡਰ ਕੇ ਕਹਿ ਰਿਹਾ ਕੁਦਰਤ ਤੋਂ, ਕਿ ਅੱਜ ਪੰਜਾਬ ਦੇ ਵਿੱਚ ਸਾਡੇ ਵਾਲਾ ਜਿਹੜਾ ਜੋ ਅਸੀਂ ਚਾਰਾਜੋਈ ਕਰ ਰਹੇ ਲੋਕ, ਅਸੀਂ ਸਾਡੇ ਵਾਲੇ ਸਾਰੇ ਕੁਲੀਗਸ, ਇੱਕ ਉਹ ਨਜ਼ਰ ਆ ਰਿਹਾ ਵਾ ਜੋ ਦੋ ਹਜ਼ਾਰ ਸੋਲਾਂ ਦੀ ਮਾਘੀ ਦਾ ਇਵੈਂਟ ਹੋਇਆ ਸੀਗਾ ਮੁਕਤਸਰ ਸਾਹਿਬ ਵਿਖੇ, ਉਸ ਤਰ੍ਹਾਂ ਦਾ ਰਿਵਾਈਵਲ। ਜਿੰਨੇ ਆਮ ਆਦਮੀ ਪਾਰਟੀ ਦੇ ਕਾਰਕੁਨ ਘਰਾਂ ਵਿੱਚ ਬੈਠੇ ਸੀ, ਆ ਮੈਨੂੰ ਰੋਪੜ ਤੋਂ ਮਿਲਣ ਆਏ ਸਰਦਾਰ ਗੁਰਮੇਲ ਸਿੰਘ ਬਾੜਾ, ਜਿਹੜੇ ਓਰੀਜਨਲ ਮੈਂਬਰਸ ਸੀਗੇ, ਜਿਹੜੇ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਸ਼ੁਰੂ ਹੋਏ ਸੀਗੇ, ਲੇਕਿਨ ਮਾਯੂਸ ਹੋ ਕੇ ਘਰਾਂ 'ਚ ਬਹਿ ਕੇ, ਗੁਰਮੇਲ ਸਿੰਘ ਬਾੜਾ ਵਰਗੇ ਸਭ ਨਿਕਲ ਆਏ ਨੇ ਸਾਰੇ ਪੰਜਾਬ ਚੋਂ। Therefore we feel that uh, unity of couple of leaders is not important. Unity of the people and unity of the issues concerned and the state, that is actually more important. But still, ਅਸੀਂ ਡਾਇਲੌਗ ਤੋਂ ਨਹੀਂ ਭੱਜਦੇ, ਅਸੀਂ ਕਿਸੇ ਗੱਲ ਤੋਂ ਨਹੀਂ ਭੱਜਦੇ, ਪਰੰਤੂ ਜਿੱਦਾਂ ਸੰਧੂ ਸਾਹਿਬ ਨੇ ਕਹਿ ਦਿੱਤਾ ਕਿ ਬਠਿੰਡੇ ਦੇ ਛੇ ਮਤੇ ਜਿਹੜੇ ਨੇ, ਉਹ ਸਾਡਾ ਇੱਕ ਆਧਾਰ ਹੈ ਗੱਲਬਾਤ ਦਾ, ਸਾਡੇ ਮਤੇ ਸਵੀਕਾਰ ਕਰ ਦੇਣ, ਸਭ ਕੁਝ ਛੱਡਿਆ, ਸਭ ਕੁਝ ਛੱਡਿਆ। ਪੰਜਾਬ ਦੀ ਖੁਦਮੁਖਤਿਆਰੀ, ਪੰਜਾਬ ਦੇ ਫੈਸਲੇ ਇੱਥੇ ਪੰਜਾਬ ਦੀ ਸਰਜ਼ਮੀਨ ਤੇ ਹੋਣ ਲੱਗ ਜਾਣ, ਸਭ ਕੁਝ ਛੱਡਿਆ। ਇਸ ਤੋਂ ਜ਼ਿਆਦਾ ਸਾਡਾ ਕੁਝ ਨਹੀਂਗਾ। ਜੇ ਤੁਸੀਂ ਕਹੋ ਕਿ ਅਸੀਂ ਕੋਈ ਲੈ ਦੇ ਕਰਕੇ ਰਾਜਨੀਤੀ ਕਰਾਂਗੇ, ਅਸੀਂ ਅਸੀਂ ਇੱਜ਼ਤ ਕਰਦੇ ਹਾਂ ਆਪਣੇ ਨੈਸ਼ਨਲ ਲੀਡਰਸ਼ਿਪ ਦਾ, ਪਰੰਤੂ ਜੇ ਤੁਸੀਂ ਕਹੋ ਕਿ ਉਹਨਾਂ ਦੇ ਨਾਲ ਬਾਰਟਰ ਸਿਸਟਮ ਕਰਾਂਗੇ ਕਿ ਇੱਕ ਹੱਥ ਦੇ ਦੇ ਤੇ ਇੱਕ ਹੱਥ ਲੈ ਲਾ, ਨਾਟ ਐਟ ਆਲ। ਅਸੀਂ ਉੱਥੇ ਉਹਨਾਂ ਨਾਲ ਥ੍ਰੈਡ ਬੇਅਰ ਗੱਲ ਅਬਾਊਟ ਦੀ ਬਠਿੰਡਾ ਰੈਜ਼ੋਲੂਸ਼ਨਸ ਹੋਵੇਗੀ।
ਜੇ ਕੇਜਰੀਵਾਲ ਸਾਹਿਬ ਤੁਹਾਨੂੰ ਬੁਲਾਉਣਗੇ, ਤੁਸੀਂ ਜਾਓਗੇ ਗੱਲ?
ਇਹ ਸਾਰਾ ਜੋ ਪੀਏਸੀ ਫੈਸਲਾ ਲਵੇਗੀ। ਅ, ਕੋਈ ਵੀ ਕਦਮ ਚੁੱਕਣਾ, ਆਫਰ ਟਾਕਸ ਦੀ, ਡਾਇਲੌਗ ਦੀ, ਅਸੀਂ ਭੱਜਦੇ ਨਹੀਂ। ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਜੋ ਮੇਰੇ ਜੋ ਸਾਨੂੰ ਪੋਲੀਟੀਕਲ ਅਫੇਅਰਸ ਕਮੇਟੀ ਫੈਸਲਾ ਲਏ, ਉਹ ਤੇ ਕਰਾਂਗੇ।
ਪੀਏਸੀ ਨੂੰ ਬੁਲਾਏ ਬੁਲਾਉਣਗੇ ਕੇਜਰੀਵਾਲ ਤੇ ਜਾਓ?
ਜੇ ਪੀਏਸੀ
ਜੋ ਪੀਏਸੀ ਫੈਸਲਾ ਕਰੇਗੀ ਜੀ।
ਖਹਿਰਾ ਸਾਹਿਬ, ਦੋ ਚੀਜ਼ਾਂ ਹੈਗੀਆਂ।
ਫੈਸਲਾ ਕਰੋਗੇ?
ਸੈਸ਼ਨ ਸੈਸ਼ਨ ਆ ਰਿਹਾ ਚੌਵੀ ਸੈਸ਼ਨ ਤੋਂ ਪਹਿਲਾਂ ਇੱਕ ਰਵਾਇਤੀ ਲੈਜਿਸਲੇਟਿਵ ਪਾਰਟੀ ਦੀ ਮੀਟਿੰਗ ਹੋਈ, ਉਹ ਅਹ, ਜਿਹੜੇ ਨਵੇਂ ਲੀਡਰ ਆਪੋਜੀਸ਼ਨ, ਉਹਨਾਂ ਦੀ ਅਗਵਾਈ ਹੋਈ, ਕੀ ਕੀ ਸ਼ਾਮਲ?
ਨਹੀਂ ਨਹੀਂ ਨਹੀਂ, ਉਹ ਤਾਂ ਪਹਿਲੀ ਗੱਲ ਤਾਂ ਸਾਨੂੰ ਕਿਤੇ ਸੱਦਦੇ ਹੀ ਨਹੀਂਗੇ। ਦੂਜੀ ਗੱਲ ਹੈਗੀ ਆ, no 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 read the resolution of Bathinda. ਜਿਹੜਾ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਇੱਕ ਬੰਦੇ ਨੂੰ ਇਲੈਕਟ ਕੀਤਾ ਗਿਆ, ਜਦ ਉਹ ਪ੍ਰਵਾਨ ਹੀ ਨਹੀਂਗਾ, that that entire process to be reworked. You cannot elect a leader on the WhatsApp or on the tweet. You cannot remove a person on the tweet and elect a leader on the WhatsApp.